ਉਹ ਅੰਦਰ ਹੀ ਆ, ਇਹ ਤੇ ਦੁਨੀਆ ਭੁਲੇਖੇ ਚ ਆ। ਕਹਿੰਦੇ ਦੁਨੀਆ ਤਾਂ ਕਾਗਜ਼ ਦੇ ਉੱਤੇ ਅੱਗ ਰੱਖ ਦਿੰਦੀ ਆ, ਕਾਗਜ਼ ਦੇ ਉੱਤੇ ਅੱਗ ਅੱਗ ਰੱਖਦੀ ਆ ਦੁਨੀਆ, ਪਤਾ ਹੀ ਨਹੀਂ ਕਿਹੜੇ ਕਰਮਕਾਂਡ ਕਰਦੀ ਤੁਰੀ ਫਿਰਦੀ ਆ। ਸੱਚੇ ਪਾਤਸ਼ਾਹ ਕਹਿੰਦੇ ਮੈਂ ਬੇਨਤੀ ਇਹੀ ਕਰਨੀ ਆ, ਜਿਨ੍ਹਾਂ ਨੇ ਇਸ ਘਰ ਨੂੰ ਤਾਰਿਆ ਨਾ, ਜਿਨ੍ਹਾਂ ਨੇ ਇਸ ਘਰ ਦੇ ਵਿੱਚ ਚਰਨ ਪਾ ਕੇ ਮਹਾਂਪੁਰਖ ਬਾਬਾ ਆਤਮਾਨੰਦ ਮਹਾਰਾਜ ਜੀ ਰਹਿੰਦੀ ਦੁਨੀਆ ਤੱਕ ਜਿਨ੍ਹਾਂ ਨੂੰ ਪੂਜਿਆ ਜਾਣਾ, ਇਹ ਘਰ ਦੇ ਵਿੱਚ ਆਉਂਦੇ ਸੀ ਤੇ ਮਾਤਾ ਜੀ ਦੇ ਹੱਥੋਂ ਪ੍ਰਸ਼ਾਦਾ ਪਾਣੀ ਛਕਦੇ ਸੀ। ਪਿਆਰਿਓ, ਜਿਹੜੇ ਮਾਤਾ ਜੀ ਦੇ ਹੱਥੋਂ ਪ੍ਰਸ਼ਾਦਾ ਪਾਣੀ ਛਕਦੇ ਸੀ, ਭਲਾ ਮੈਨੂੰ ਇਹ ਦੱਸੋ ਵੀ ਉਹ ਸਾਧੂ ਨੂੰ ਕਿਵੇਂ ਭੁੱਲਿਆ ਜਾਣਾ? ਉਹ ਨਹੀਂ ਭੁੱਲੇ ਜਾਂਦੇ ਹੁੰਦੇ ਜਿਨ੍ਹਾਂ ਨੇ ਇੰਨਾ ਕੁਝ ਦਿੱਤਾ ਹੋਵੇ। ਆਓ ਜੋ ਬੇਨਤੀ ਕਰਦਾ ਪਿਆਰਿਓ, ਰੱਬ ਆ ਨਾ ਜਿਹੜਾ ਪਰਮਾਤਮਾ, ਉਹ ਰੰਗ ਨਹੀਂ ਵੇਖਦਾ ਵੀ ਤੂੰ ਸੋਹਣਾ ਕਿੰਨਾ ਕੁ ਹੈ। ਜਿਹੜਾ ਪਰਮਾਤਮਾ ਉਹ ਤੇਰਾ ਰੰਗ ਨਹੀਂ ਵੇਖਦਾ, ਉਹ ਤੇਰਾ ਰੂਪ ਨਹੀਂ ਵੇਖਦਾ, ਉਹ ਤੇਰੇ ਬਸਤਰ ਨਹੀਂ ਵੇਖਦਾ, ਉਹ ਤੇਰਾ ਇਹ ਨਹੀਂ ਵੇਖਦਾ ਤੂੰ ਕਿੰਨਾ ਕੁ ਮਹਿੰਗਾ ਘਰ ਪਾਇਆ, ਉਹ ਇਹ ਨਹੀਂ ਵੇਖਦਾ ਵੀ ਤੇਰੇ ਅਸਲ ਵਿੱਚ ਮੇਰੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਪਰਮਾਤਮਾ ਜਿਹੜਾ ਉਹ ਕਰਮ ਵੇਖਦਾ, ਤੇਰੇ ਕਰਮ ਕੀ ਨੇ, ਤੇਰੇ ਕੰਮ ਕਿਹੜੇ ਕਿਹੜੇ ਕਰਮ ਕਰਦਾ ਜਿਹੜੇ ਰੱਬ ਦੇ ਨੇੜੇ ਪਹੁੰਚ ਜਾਈਏ, ਤੇਰੇ ਕਰਮ ਕਿਹੜੇ ਨੇ। ਪਰਮਾਤਮਾ ਨੇ ਕਰਮ ਵੇਖਣੇ ਨੇ। ਇਸੇ ਕਰਕੇ ਮਹਾਰਾਜ ਕਹਿੰਦੇ ਬਸਤਾ ਟੁੱਟੀ ਝੌਂਪੜੀ ਚੀਰ ਸਭ ਚੀਰ ਸਭ ਸਿੰਨਾ, ਜਾਤ ਨਾ ਪੱਤ ਪਾਦਰੋ ਉਦਿਆਨ ਪਰਮਿੰਨਾ, ਮਿੱਤਰ ਨਾਇਟ ਤਾਂ ਰੂਪਹੀਣ ਕਿਸ ਸਾਕ ਨ ਚਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਕਹਿੰਦੇ ਜਿਹਦਾ ਮਨ ਨਾ ਨਾਮ ਦੇ ਵਿੱਚ ਲੱਗਿਆ ਹੋਇਆ ਨਾ, ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਕਮਾਲ ਆ, ਇੱਕ ਪਾਟੇ ਜੇ ਵਸਤਰ ਪਾਈ ਫਿਰਦਾ ਫਕੀਰ, ਦੇਸਾਂ ਦੇ ਪ੍ਰਧਾਨ ਮੰਤਰੀ ਰਾਜਿਆਂ ਤੱਕ ਉਹਨਾਂ ਦੇ ਚਰਨਾਂ 'ਚ ਬਹਿ ਜਾਂਦੇ ਨੇ ਆ ਕੇ, ਨਾਮ ਦੇ ਨਾਲ ਜੁੜੇ ਹੋਏ ਨੇ ਪਿਆਰਿਓ। ਤਨ ਮਨ ਹੋਏ ਨਿਹਾਲ ਜਾ ਗੁਰ ਵੇਖਾਂ ਸਾਹਮਣੇ। ਜਦੋਂ ਫਿਰ ਤੇ ਇੱਕ ਵਾਰੀ ਪਾਤਸ਼ਾਹ ਮੇਰਾ ਮਨ ਲੋਚੈ ਗੁਰ ਪਤਾ ਯਤੀਮ ਸੀ, ਨਾ ਮਾਂ ਨਾ ਪਿਓ, ਨਾਨੀ ਮਾਂ ਨੇ ਪਾਲੇ, ਤੇ ਫਿਰ ਨਾਲ ਜਿਨ੍ਹਾਂ ਦਾ ਕੱਲ ਪਾਤਸ਼ਾਹ ਦੀ ਸੁਪੁੱਤਰੀ ਬੀਬੀ ਪਹਿਲੇ ਨਾਨਕ ਦੇ ਘਰ ਦੇ ਵਾਰਸ ਬਣ ਸਰੀਕੇ ਕਬੀਲੇ ਵਾਲੇ ਤਾਨੇ ਮਾਰਦੇ ਸੀ।
ਤੂੰ ਆਪਣੇ ਕੁਲ ਨੂੰ ਇਹਨਾਂ ਦੇ ਘਰ ਦਾ ਜਵਾਈ ਹੋ ਕੇ ਆਦ ਹੋ ਕੇ ਕਹਿੰਦੇ ਤੂੰ ਝਾੜੂ ਲਾਉਂਦਾ ਫਿਰਦਾ, ਤੂੰ ਪੋਚੇ ਲਾਉਂਦਾ ਫਿਰਦਾ, ਤੂੰ ਟੋਕਰੀ ਚੁੱਕੀ ਫਿਰਦਾ, ਇੱਜ਼ਤ ਥੋੜਾ। ਜਵਾਈ ਭਾਈ ਨੂੰ ਤਾਂ ਤੁਹਾਨੂੰ ਪਤਾ ਨਾ ਫਿਰ ਤਾਂ ਰੱਖਣਾ ਪੈਂਦਾ, ਟੌਰ 'ਚ ਰਹਿੰਦਾ ਹੁੰਦਾ ਸਹੁਰੇ ਮੈਂ ਦੇ ਉਹ ਭਲਿਆ। ਇੱਥੇ ਕੋਈ ਨਹੀਂ ਦਿਖਾਈਂਦਾ ਹੁੰਦਾ ਵੀ ਇਹ ਘਰ ਦਾ ਦਮਾਦ ਆ। ਨਹੀਂ ਪਿਆਰਿਓ, ਜਿਹਨੇ ਧੀ ਤੇ ਦਾਨ ਕਰਨ ਵਾਲਾ ਵੱਡਾ ਹੁੰਦਾ, ਜਿਹੜਾ ਦਾਨ ਕਰਦਾ, ਧੀ ਦਾਨ ਕਰਦਾ ਵੱਡਾ ਹੁੰਦਾ। ਇਹ ਮੇਰਾ ਵਿਸ਼ਾ ਨਹੀਂ, ਮੈਂ ਕਿਉਂ ਜਾਣਾ ਨਹੀਂ ਇੱਧਰ ਪਾਸੇ ਤੇ ਸਮਾਂ ਬਹੁਤ ਚਾਹੀਦਾ ਹੁੰਦਾ ਜਿਹੜੀ ਵਿਚਾਰ ਚੱਲ ਰਹੀ ਹੈ। ਮੈਂ ਜੋ ਬੇਨਤੀ ਕਰਦਾ ਬਸ ਕਹਿੰਦੇ ਨੇ ਇਹ ਘਰ ਐਦਾਂ ਦਾ, ਇੱਥੇ ਨਿਮਾਣਿਆਂ ਨੂੰ ਮਾਣ ਮਿਲਦਾ, ਨਿਤਾਣਿਆਂ ਨੂੰ ਤਾਣ ਮਿਲਦਾ। ਇਹ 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 ਨਥਾਵਿਆਂ ਦੀ ਥਾਓ ਆ ਗੁਰੂ ਰਾਮ ਅਮਰਦਾਸ ਸੱਚੇ ਪਾਤਸ਼ਾਹ ਦਾ ਘਰ, ਜਿਹਦਾ ਕੋਈ ਨਹੀਂ ਨਾ ਬਣਦਾ ਸੀ ਉਹਦੇ ਫਿਰ ਸਤਿਗੁਰੂ ਬਣਦੇ ਨੇ। ਉਦੋਂ ਵੀ ਬਣਦੇ ਸੀ ਤੇ ਅੱਜ ਵੀ ਬਣਦੇ ਨੇ। ਜਿਹਦਾ ਕੋਈ ਨਹੀਂ ਨਾ ਬਣਦਾ ਉਹਦਾ ਬਸ ਪਰਮਾਤਮਾ ਹੁੰਦਾ, ਉਹਦਾ ਗੁਰੂ ਹੁੰਦਾ। ਲੋਕਾਂ ਨੇ ਤਾਨੇ ਮਾਰਨੇ ਸਰੀਕੇ ਵਾਲਿਆਂ ਨੇ, ਉਹ ਜੇਠਿਆ ਤੂੰ ਕੀ ਕਰਦਾ ਫਿਰਦਾ, ਪਹਿਲਾ ਨਾਮ ਜੇਠਾ ਸੀ, ਤੂੰ ਇਸ ਘਰ ਦਾ ਦਮਾਦ ਆ, ਤੂੰ ਟੋਕਰੀ ਧੋਂਦਾ ਫਿਰਦਾ। ਉਹ ਕਹਿੰਦੇ ਸੀ, ਕਹਿੰਦਾ ਮੈਂ ਮੈਂ ਕੀ ਕਰਾਂ, ਗੁਰੂ ਅਮਰ ਰਾਮਦਾਸ ਸੱਚੇ ਪਾਤਸ਼ਾਹ ਬਾਅਦ ਚ ਬਣਦੇ ਨੇ। ਭਾਈ ਜੇਠਾ ਜੀ ਕਹਿੰਦੇ ਮੈਂ ਕੀ ਕਰਾਂ, ਜਿਹੜਾ ਕੁਝ ਮੈਨੂੰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਦਿੱਤਾ, ਮੈਨੂੰ ਲੱਗਦੀ ਨਹੀਂ ਵੀ ਮੈਂ ਇਸ ਘਰ ਦਾ ਦਮਾਦ ਹਾਂ। ਬਸ ਉਹ ਤੇ ਇਹੀ ਕਹਿੰਦੇ ਰਹਿੰਦੇ ਨੇ, ਸੱਚੇ ਪਾਤਸ਼ਾਹ ਹਉ ਖੜੀ ਨਿਹਾਲੀ ਪੰਧ ਮਤ ਮੂੰ ਸੱਜਣ ਆਵੇ, ਕੋਈ ਆਣ ਮਿਲਾਵੇ ਅੱਜ, ਹਉ ਫਿਰ ਫੇਰ ਮੇਲ ਮਿਲਾਵੇ। ਕੋਈ।